ਵਾਈਟ ਪੱਟੀ ਪਹਿਲਾਂ ਉਸ ਤੋਂ ਲੱਗਣੀ ਚਾਹੀਦੀ ਹੈ, ਉਹ ਨਹੀਂ ਲੱਗੀ ਹੋਈ। ਬੌੜਾਂ ਗੇਟ ਜਿਹੜਾ ਡਿਵਾਈਡਰ ਹੈ, ਤੁਸੀਂ ਦੇਖੋਗੇ ਉਹਦੇ ਤੇ ਕੋਈ ਵੀ ਰਿਫਲੈਕਟਰ ਨਹੀਂ ਹੈ। ਹਰ ਰੋਜ਼ ਰਾਤ ਨੂੰ ਜਦੋਂ ਧੁੰਦਾਂ ਪੈਣਗੀਆਂ, ਉੱਥੇ ਕੋਈ ਨਾ ਕੋਈ ਗੱਡੀ ਉਹਦੇ ਤੇ ਚੜੂਗੀ ਔਰ ਕੋਈ ਕੀਮਤੀ ਜਾਨ ਜਾਂ ਫੱਟੜ ਹੋਊਗੀ ਜਾਂ ਸਵਰਗਵਾਸ ਹੋਊਗੀ। ਇਹ ਨੰਬਰ ਦੋ ਦੇ ਤਿੰਨ ਦੇ ਉੱਤੇ ਹੈ ਜੀ ਕਿ ਜਿਹੜਾ ਰਿੰਗ ਰੋਡ ਨਾਭੇ ਦੇ ਆਲੇ ਦੁਆਲੇ ਬੜੀ ਟਾਈਮ ਲੱਗੂਗਾ। ਉਸ ਤੋਂ ਪਹਿਲਾਂ ਜਿਹੜੀ ਇਹ ਰੋਡ ਹੈ, ਇਹਦੇ ਵਿਚਕਾਰ ਕਿਤੇ ਕਿਤੇ ਦੇਖ ਕੇ ਡਿਵਾਈਡਰ ਬਣਨ, ਬੌੜਾਂ ਗੇਟ, ਰੈਸਟ ਹਾਊਸ, ਕਾਲੇ ਪਹੇ ਤੇ ਥੂਹੀ ਰੋਡ, ਪਾਰਵਤੀ ਦੇ ਖੋਖੇ ਤੇ ਉੱਥੇ ਟ੍ਰੈਫਿਕ ਲਾਈਟਸ ਲੱਗਣੀਆਂ ਚਾਹੀਦੀਆਂ ਨੇ, ਸਪੀਡ ਬ੍ਰੇਕਰ ਲੱਗਣੇ ਚਾਹੀਦੇ ਨੇ ਤੇ ਨੰਬਰ ਦੋ ਤੇ ਟ੍ਰੈਫਿਕ ਪੁਲਿਸ ਹੈ, ਟ੍ਰੈਫਿਕ ਪੁਲਿਸ ਦੀ ਨਫਰੀ ਵਧਾਉਣੀ ਚਾਹੀਦੀ ਹੈ ਤਾਂ ਕਿ ਇਹ ਟ੍ਰੈਫਿਕ ਹੈ, ਦੇਖੋ ਕਿੰਨਾ ਟ੍ਰੈਫਿਕ ਹੈ। ਔਰ ਜਿਹੜੇ ਟ੍ਰੈਫਿਕ ਹੁਣ ਡਰਾਈਵਰ ਜਾ ਵੀ ਰਹੇ ਨੇ ਜੀ, ਆ ਦੇਖੋ ਹੁਣ ਸਾਡਾ ਜੋ ਪਲੇ ਕਾਰਡ ਦੇਖਦੇ ਨੇ, ਉਹ ਅੰਗੂਠਾ ਚੱਕ ਕੇ ਜਾਂਦੇ ਨੇ। ਪੋਜ਼ੀਟਿਵ ਸਾਈਨ ਹੈ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਵੀ ਹਾਂ, ਇਹ ਜਿਹੜੇ ਕਿਸੇ ਨਾ ਕਿਸੇ ਨੂੰ ਤਾਂ ਇਹ ਕੰਮ ਕਰਨਾ ਪੈਣਾ, ਕਿਸੇ ਨਾ ਕਿਸੇ ਨੂੰ ਤਾਂ ਰੋਡ ਸਾਈਡ ਦੇ ਸਾਈਡ ਦੇ ਉੱਤੇ ਖੜ੍ਹਨਾ ਪੈਣਾ ਪਲੇ ਕਾਰਡ ਲੈ ਕੇ, ਤਾਂ ਕਿ ਜਿਹੜੀ ਇਹ ਸੁੱਤੀ ਪਈ ਐਡਮਿਨਿਸਟ੍ਰੇਸ਼ਨ ਹੈ ਉਹਨੂੰ ਜਗਾਇਆ ਜਾਵੇ।